ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਧਨਵੰਤ?
ਠੀਕ ਹੈ ਬਾਪੂ ਜੀ। ਬਾਪੂ ਜੀ, ਜਿਹੜੀ ਆ ਸਿਆਸਤ ਆ, ਇਹ ਕਿੰਨੀ ਕੁ ਚੰਗੀ ਆ ਤੇ ਕਿੰਨੀ ਕੁ ਮਾੜੀ ਆ, ਇਹ ਤੇਰੇ ਹਿਸਾਬ ਨਾਲ ਕਿਵੇਂ ਆ?
ਧੰਨਿਆ, ਜੇ ਸਿਆਸਤ ਦੀ ਮੈਂ ਗੱਲ ਕਰਾਂ ਵੀ ਇਹਨਾਂ ਪੱਖ ਹਰ ਇੱਕ ਗੱਲ ਦੇ ਦੋ ਹੁੰਦੇ ਆ।
ਅੱਛਾ ਜੀ।
ਜੇ ਇਹਨੂੰ ਚੰਗੀ ਬਣਾਵਾਂ ਤਾਂ ਯਾਰ ਚੰਗੀ ਦਾ ਵੀ ਇਹਦਾ ਅੰਤ ਕੋਈ ਨਹੀਂ।
ਉਹ ਕਿਵੇਂ ਜੀ?
ਉਹ ਇਉਂ ਆ ਵੀ ਸਿਆਸਤ ਨਾ ਇੱਕ ਵਾਰੀ ਕਈ ਵਾਰੀ ਕੋਈ ਇਸ ਤਰ੍ਹਾਂ ਮੁੱਦਾ ਖੜ੍ਹਾ ਹੋ ਜਾਂਦਾ, ਜਿਹੜੇ ਵਿਰੋਧੀ ਹੁੰਦੇ ਆ ਵਿੱਚ ਦੀ, ਵਿਰੋਧੀਆਂ ਨੂੰ ਵੀ ਇਕੱਠੇ ਕਰ ਦਿੰਦੀ ਹੈ।
ਅੱਛਾ ਜੀ।
ਤੇ ਦੂਜਾ ਪੱਖ ਵੇਖਿਆ ਤਾਂ ਸਿਆਸਤ ਇਹੋ ਜਿਹਾ ਵੀ ਮੌਕਾ ਖੜ੍ਹਾ ਕਰਦੀ ਹੈ ਤੇ ਭਾਈ ਦੇ ਨਾਲ ਨਾ ਜਿਹੜਾ ਇਹਦੇ ਭਾਈ ਵੀ ਰੁੱਸ ਜਾਂਦਾ।
ਅੱਛਾ ਜੀ।
ਉਹ ਆਂਹਦੇ ਹੁੰਦੇ ਆ, ਕੀ ਆਖਾਂ ਕੀ ਆਖ ਸੁਣਾਵਾਂ, ਸਿਆਸਤ ਦੇ ਸਿਰ ਦੋਸ ਆ, ਵਿਰੋਧੀ ਨੂੰ ਪਵਾ ਦੇ ਜੱਫੀਆਂ, ਨਾਲ ਭਾਈ ਦੇ ਰੋਸ ਆ।
ਠੀਕ ਹੈ।
ਇਹ ਸਿਆਸਤ ਨਾ ਜਿਹੜੀ ਹੈ ਵਿਰੋਧੀ ਨੂੰ ਜੱਫੀਆਂ ਵੀ ਪਾ ਦਿੰਦੀ ਆ ਤੇ ਭਾਈ ਨਾਲ ਇਹ ਰੋਸ ਵੀ ਬਣਾ ਦਿੰਦੀ ਹੈ ਯਾਰ।
ਠੀਕ ਹੈ।
ਜੇ ਤੇ ਵੇਖੀਏ ਰੋਸ ਬਣਾਉਂਦੀ ਆ ਤੇ ਇਹਦੇ ਜਿੱਦੀ ਮਾੜੀ ਕੋਈ ਗੱਲ ਨਹੀਂ। ਤੇ ਦੂਜੇ ਪਾਸੇ ਵੇਖੀਏ ਵੀ ਵਿਛੜੇ ਯਾਰਾਂ ਨੂੰ ਤੇ ਬੰਦਾ ਬਾਹਲੇ ਚਿਰ ਦਾ ਗੁੱਸੇ ਰੁੱਸੇ ਹੋਇਆ ਜਿਹੜਾ, ਕਈ ਬੋਲਦੇ ਨਹੀਂ ਮੈਂ ਵੇਖਿਆ। ਤੇ ਸਿਆਸਤ ਦਾ ਜਦੋਂ ਖੜਾ ਹੋ ਜਾਂਦਾ ਮਤਲਬ, ਤੇ ਉੱਥੇ ਫਿਰ ਕਈ ਵਾਰੀ ਇਉਂ ਆਖਦੇ, ਫਿਰ ਹੁਣ ਮੁੱਛ ਦਾ ਸਵਾਲ ਆ, ਰੁੱਸੇ ਰਹੇ ਆ ਤੇ ਰੁੱਸੇ ਰਹੇ ਆ, ਕੋਈ ਗੱਲ ਨਹੀਂ। ਤੇ ਫਿਰ ਨਾ ਉਹ ਮੈਂ ਜਿਹੜੇ ਵੋਟਾਂ ਵੇਲੇ ਸਿਆਸਤ ਵੇਲੇ ਉਹ ਵਿਰੋਧੀ ਵੀ ਜੱਫੀਆਂ ਵੀ ਨਹੀਂ ਪਾਉਂਦੇ ਵੇਖਿਆ ਵੀ ਊਂ ਨਹੀਂ ਸੀਗੇ, ਅੱਜ ਇਹਨਾਂ ਨੇ ਇਕੱਠੇ ਕਰਤੇ ਯਾਰ।
ਠੀਕ।
ਉਹ ਦਾਰੂ ਵਾਲੀ ਗੱਲ ਆ, ਕਿਤੇ ਕੋਈ ਸ਼ਾਦੀ ਗਮੀ ਹੁੰਦੀ ਆ ਵੀ ਊਂ ਬੋਲਦੇ ਨਹੀਂ ਹੁੰਦੇ, ਜਿਵੇਂ ਦਿੱਲੀ ਮੋਰਚੇ ਤੇ ਸੀਗੇ। ਬਹੁਤ ਬੰਦੇ ਨੇ ਜਿਹੜੇ ਬੋਲਦੇ ਨਹੀਂ ਸੀਗੇ ਤੇ ਜਦੋਂ ਉੱਥੇ ਜਾ ਵੜੇ ਕਈਆਂ ਬੰਦਿਆਂ ਦੇ ਰੋਸ ਮੁੱਕ ਗਏ। ਉੱਥੇ ਉਹਨਾਂ ਨੇ ਇਹ ਵੀ ਆਖਿਆ, ਯਾਰ ਵੱਟ ਪਿੱਛੇ ਆਪਾਂ ਇੰਨੇ ਚਿਰ ਦੇ ਰੁੱਸੇ ਸੀਗੇ, ਤੂੰ ਮੇਰੇ ਇੰਨੀ 2 ਫੁੱਟ ਪਾ ਲਾ, ਉਹਦਾ ਤੂੰ ਮੇਰੇ ਇੰਨੀ ਪਾ ਲਾ। ਇਹ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਇਹਨਾਂ ਦੇ ਵਿੱਚੋਂ ਤੋਂ ਚੰਗਾ ਤੇ ਮਾੜਾ ਸਾਰਾ ਕੁਛ ਹੀ ਵਿੱਚ ਹੀ ਆ ਇਹਨਾਂ ਦੇ।
ਠੀਕ ਹੈ।
ਹਾਂ, ਮੈਂ ਤਾਂ ਇੰਨਾ ਕੁਛ ਜਾਣਦਾ, ਇੰਨਾ ਕੁ ਵੇਖਿਆ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।